ਜੰਡਿਆਲਾ ਗੁਰੂ ਨੇੜੇ ਪਿੰਡ ਵਿਖੇ ਕਿਸਾਨ ਜਥੇਬੰਦੀ ਨੇ ਬੀਬੀ ਬਲਵਿੰਦਰ ਕੌਰ ਦੀ ਜ਼ਮੀਨੀ ਹਾਈਵੇ ਤੇ ਹੇਠ ਆਉਂਦੀ ਕਾਰਨ ਸਰਕਾਰ ਨਾਲ ਗੱਲ ਕਰਕੇ ਇਸ ਦੀ ਸਹੀ ਭਾਅ ਨਾ ਮਿਲਣ ਕਾਰਨ ਧਰਨਾ ਲਾਇਆ ਗਿਆ। ਇਸ ਮੌਕੇ ਬੀਬੀ ਬਲਵਿੰਦਰ ਕੌਰ ਨੇ ਕਿਹਾ ਕਿ ਮੇਰੇ ਪਤੀ ਦੀ ਮੌਤ ਹੋ ਗਈ ਹੈ ਤੇ ਹੁਣ ਮੇਰੇ ਕੋਲ ਜ਼ਮੀਨ ਦੇ ਟੁਕੜੇ ਤੋਂ ਇਲਾਵਾ ਕੋਈ ਹੋਰ ਸਹਾਰਾ ਨਹੀਂ ਹੈ। ਅਸੀਂ ਆਪਣਾ ਗੁਜ਼ਾਰਾ ਕਿਵੇਂ ਕਰਾਂਗੇ? ਸਰਕਾਰ ਸਾਡੀ ਜ਼ਮੀਨ ਦੀ ਕੀਮਤ ਅਦਾ ਕਰੇ ਤੇ ਅਸੀਂ ਹਾਈਵੇ ਲਈ ਆਪਣੀ ਜ਼ਮੀਨ ਸਰਕਾਰ ਨੂੰ ਦੇ ਦੇਵਾਂਗੇ। ਜੰਡਿਆਲਾ ਗੁਰੂ ਤੋਂ ਕਵਲਜੀਤ ਸਿੰਘ ਲਾਡੀ ਦੇ ਨਾਲ ਸੁਖਜਿੰਦਰ ਸਿੰਘ ਦੀ ਰਿਪੋਰਟ।
ਮੇਰਾ ਨਾਮ ਅਵਤਾਰ ਸਿੰਘ ਹੈ ਜੀ, ਮੈਂ ਐਕਸ ਚੇਅਰਮੈਨ ਹਾਂ। ਮੈਂ 25 ਸਾਲ ਪਿੰਡ ਦਾ ਸਰਪੰਚ ਰਿਹਾ। ਮੈਂ ਇਸ ਪਰਿਵਾਰ ਨੂੰ ਬਹੁਤ ਨਜ਼ਦੀਕੀ, ਬਹੁਤ ਨੇੜੇ ਤੋਂ ਜਾਣਦਾ ਔਰ ਇਹ ਜਿਹੜੀ ਜ਼ਮੀਨ ਆ, ਇਹਨਾਂ ਦੀ ਜੱਦੀ ਜ਼ਮੀਨ ਆ, ਇਹਨਾਂ ਦੇ ਪਰਿਵਾਰ ਦੀ ਜੱਦੀ ਜ਼ਮੀਨ ਤੁਰੀ ਆਉਣ ਰਹੀ ਆ। ਇਹਨਾਂ ਨਾਲ ਜਿਸ ਤਰ੍ਹਾਂ ਹੁਣ ਸਾਡੇ ਪ੍ਰਧਾਨ ਸਾਹਿਬ ਆਪਣਾ ਸਰਦਵਿੰਦਰ ਸਿੰਘ ਹੋਣਾ ਦੱਸਿਆ ਕਿ ਇਸ ਪਰਿਵਾਰ ਨਾਲ ਪਹਿਲਾਂ ਵੀ ਬਹੁਤ ਟ੍ਰੈਜਡੀਆਂ ਹੋਈਆਂ। ਅੱਤਵਾਦ ਦੇ ਵਿੱਚ ਵੀ ਸਾਰਾ ਪਰਿਵਾਰ ਇਸ ਤਰ੍ਹਾਂ ਹੀ, ਇਹਨਾਂ ਦੇ ਦੋ ਮੈਂਬਰ, ਉਹਨਾਂ ਦਾ ਮਰਡਰ ਹੋ ਗਿਆ। ਉਸ ਤੋਂ ਬਾਅਦ 'ਚ ਫਿਰ ਆਹ ਹੁਣ ਕੈਂਸਰ ਨਾਲ ਹੋ ਗਿਆ ਮਰਡਰ, ਸੌਰੀ, ਡੈਥ ਹੋ ਗਈ। ਤੇ ਉਸ ਤੋਂ ਬਾਅਦ ਉਹ ਜਿਹੜਾ ਇਹਦੀ ਮੇਜਰ ਸਿੰਘ ਦੀ ਗੱਲ ਕਰ ਰਹੇ ਆ, ਉਹ ਵੀ ਬਿਲਕੁਲ ਇੱਥੇ ਹੀ ਬੁਰਜੀ ਤੋਂ ਟਰੈਕਟਰ ਜਿਹੜਾ ਪਲਟ ਗਿਆ ਤੇ ਉਹਦੀ ਲੱਤ ਸਾਰੀ ਚੂੜਾ ਟੁੱਟ ਗਿਆ ਸਾਰਾ, ਉਹ ਘਰ ਮੰਜੇ ਤੇ ਪਿਆ। ਕੋਈ ਇਹਨਾਂ ਦਾ ਪਿੱਛੇ ਕੋਈ ਸੋਰਸ ਆਫ ਇਨਕਮ ਨਹੀਂ ਹੈਗੀ, ਸਾਰੀਆਂ ਲੇਡੀਜ਼ ਹੈਗੀਆਂ, ਇਹ ਆਪਣੇ ਬੱਚੇ ਪਾਲ ਰਹੀਆਂ। ਸਾਰੀ ਪੰਚਾਇਤ ਨੇ, ਸਾਰੇ ਪਿੰਡ ਨੇ ਬਹੁਤ ਜ਼ੋਰ ਲਾਇਆ ਵੀ ਇਹਨਾਂ ਨੂੰ ਜਿਹੜਾ ਵਾ, ਇਹਨਾਂ ਦਾ ਪਹਿਲਾਂ ਇਹਨਾਂ ਨੂੰ ਪੈਸੇ ਜਿਹੜੇ ਬਣਦੇ ਆ ਜੀ, ਕੀਮਤ ਮਿਲਣੀ ਚਾਹੀਦੀ ਜ਼ਮੀਨ ਦੀ, ਫਿਰ ਕਬਜ਼ਾ ਲਿਆ ਜਾਵੇ।
ਇਹ ਜੀ ਵਰਪਾਲ ਦੇ ਵਿੱਚ National Highway Authority of India ਵੱਲੋਂ ਭਾਰਤਮਾਲਾ ਪ੍ਰੋਜੈਕਟ ਬਣਾਇਆ ਜਾ ਰਿਹਾ ਹਾਈਵੇ। ਇਹਦੇ ਵਿੱਚ ਸਾਡੇ ਕੁਛ ਕੁਛ ਪੈਚਸ ਬਚੇ ਹੋਏ ਸੀਗੇ, ਉਹਦੇ ਸਿਲਸਿਲੇ ਦੇ ਵਿੱਚ ਹੀ ਅੱਜ ਅਸੀਂ ਪੋਜ਼ੈਸ਼ਨ ਲੈਣ ਆਏ ਸੀਗੇ। ਇੱਥੇ ਇੱਕ ਪਰਿਵਾਰ ਦਾ ਇਸ਼ੂ ਸੀਗਾ ਲੌਂਗ ਪੈਂਡਿੰਗ, ਉਹਨਾਂ ਦਾ ਆਪਸੀ ਭਾਈਚਾਰੇ ਦੇ ਵਿੱਚ, ਉਹਨਾਂ ਦੇ ਸਾਂਝੇ ਖਾਤੇ ਦੇ ਵਿੱਚ ਡਿਸਪਿਊਟ ਸੀਗਾ ਰਿਗਾਰਡਿੰਗ ਪੋਜ਼ੈਸ਼ਨ। ਸੋ ਉਹਨਾਂ ਨੂੰ ਕਾਨੂੰਨ ਅਨੁਸਾਰ ਜੋ ਜੋ ਉਹਨਾਂ ਦੇ ਕੋਲੇ ਅਵੇਲੇਬਲ ਵਾਇਆ ਮੀਡੀਆ, ਉਹਦੇ ਬਾਰੇ ਦੱਸਿਆ ਗਿਆ ਤੇ ਉਹਨਾਂ ਦੀ ਸਹਿਮਤੀ ਨਾਲ ਪੀਸਫੁਲ ਪੋਜ਼ੈਸ਼ਨ ਉਹਨਾਂ ਨੇ ਹੈਂਡਓਵਰ ਕੀਤਾ।
ਠੀਕ ਹੈ।
ਤੇ ਜਿਹੜੀ ਉਹਨਾਂ ਦੀਆਂ ਪੈਂਡਿੰਗ ਪੇਮੈਂਟਸ ਸੀਗੀਆਂ ਸਟਰਕਚਰ ਦੀ ਜਾਂ ਉਹਨਾਂ ਦੇ ਹਿੱਸੇ ਦੀ, ਉਹ ਉਹਨਾਂ ਨੂੰ ਗਾਈਡ ਕਰਤਾ ਵੀ ਕਿਵੇਂ ਉਹਨਾਂ ਨੇ ਲੈਣਾ।